ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਵੈਦ ਜਗਦੀਪ। ਅੱਜ ਆਪਾਂ ਗੱਲ ਕਰਨੀ ਹੈ ਸਾਡੀਆਂ ਧੀਆਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਦੀ ਛੋਟੀ ਉਮਰ ਦੇ ਵਿੱਚ ਆਉਣ ਵਾਲੀਆਂ ਪ੍ਰੋਬਲਮਸ, ਜਿਹੜੀਆਂ ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਨੂੰ ਤੇ ਔਰਤਾਂ ਨੂੰ ਹੁੰਦੀ ਹੈ, ਜਿਹਨੂੰ ਅਸੀਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਗੱਲ ਕਰਦੇ ਹਾਂ ਪਾਣੀ ਪੈਣਾ, ਲਕੋਰੀਆ, ਚਿੱਟਾ ਪਦਾਰਥ ਵੀ ਕਹਿ ਦਿੰਦੇ ਆ, ਪੈੜਾ ਵੀ ਕਹਿ ਦਿੰਦੇ ਆ। ਇੰਗਲਿਸ਼ ਨਾਮ ਇਹਦਾ PCOD ਹੈ। ਜਿਹੜੀਆਂ ਧੀਆਂ ਭੈਣਾਂ ਨੂੰ PCOD ਦੀ ਪ੍ਰੋਬਲਮ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਹਾਂ ਕਿ ਦੋ ਤਿੰਨ ਚੀਜ਼ਾਂ ਦਾ ਖਿਆਲ ਜ਼ਰੂਰ ਰੱਖਣ। ਪਹਿਲੀ ਗੱਲ ਤਾਂ ਜਦੋਂ ਵੀ ਤੁਹਾਨੂੰ ਮਾਹਵਾਰੀ ਆਉਂਦੀ ਹੈ ਤੇ ਮਾਹਵਾਰੀ ਦੇ ਵਿੱਚ ਕਦੇ ਵੀ ਦੁੱਧ ਨਹੀਂ ਪੀਣਾ ਚਾਹੀਦਾ, ਦੁੱਧ ਤੋਂ ਬਣੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਹਜ਼ਾਰਾਂ ਸਾਡੀਆਂ ਧੀਆਂ ਭੈਣਾਂ ਨੂੰ ਫਾਈਬਰੋਇਡ, ਜਿਹਨੂੰ ਅਸੀਂ ਛੋਟੀਆਂ-ਛੋਟੀਆਂ ਪਾਣੀ ਵਾਲੀਆਂ ਰਸੌਲੀਆਂ ਕਹਿੰਦੇ ਆ, ਬੱਚਾਦਾਨੀ ਦੀ ਸੋਜਸ਼ ਕਹਿੰਦੇ ਆ, ਇਹ ਸਾਰੇ ਕਾਰਨ ਸਿਰਫ ਮਾਹਵਾਰੀ ਦੇ ਵਿੱਚ ਦੁੱਧ ਪੀਣ ਦੇ ਕਾਰਨ ਹੁੰਦੇ ਆ, ਕੈਲਸ਼ੀਅਮ ਦੇ ਕਾਰਨ ਹੁੰਦੇ ਆ। ਨੰਬਰ ਦੂਸਰਾ, ਜਿਹੜੀਆਂ ਔਰਤਾਂ ਨੂੰ ਲਗਾਤਾਰ ਮਾਹਵਾਰੀ ਨਹੀਂ ਆਉਂਦੀ, ਉਹਨਾਂ ਨੂੰ ਆਪਣਾ ਇਲਾਜ ਜ਼ਰੂਰ ਕਰਵਾਉਣਾ ਚਾਹੀਦਾ ਹੈ। ਨੰਬਰ ਤੀਸਰਾ, ਬਹੁਤ ਸਾਰੀਆਂ ਛੋਟੀ ਉਮਰ ਦੀਆਂ ਬੱਚੀਆਂ ਨੂੰ ਮਾਹਵਾਰੀ ਨਹੀਂ ਆਉਂਦੀ, 2-2, 3-3, 4-4, 5-5 ਮਹੀਨੇ ਤੱਕ ਮਾਹਵਾਰੀ ਨਹੀਂ ਆਉਂਦੀ। ਉਹਨਾਂ ਦੇ ਚਿੰਨ ਦੇ ਉੱਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਗੱਲ੍ਹਾਂ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਚਿਹਰੇ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਹੇਅਰਸ ਦੀ ਗਰੋਥ ਵਧਣੀ ਸ਼ੁਰੂ ਹੋ ਜਾਂਦੀ ਹੈ, ਬਾਡੀ ਦੇ ਉੱਤੇ ਚਰਬੀ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਲਾਈਟਲੀ ਨਾ ਲਓ। ਜਿਹੜੀਆਂ ਧੀਆਂ, ਭੈਣਾਂ, ਕੁੜੀਆਂ, ਬੱਚੀਆਂ ਨੂੰ ਮਾਹਵਾਰੀ ਰੈਗੂਲਰ ਨਹੀਂ ਆਉਂਦੀ, ਇੱਕ ਵਾਰ ਮੋਟਾਪਾ ਆ ਗਿਆ ਤੇ ਫਿਰ ਇਹ ਮੋਟਾਪਾ ਜਲਦੀ ਜਲਦੀ ਨਹੀਂ ਜਾਂਦਾ। ਨੰਬਰ ਦੂਸਰਾ, ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਔਰਤਾਂ ਦੇ ਵਿੱਚ ਲਕੋਰੀਏ ਦੀ ਪ੍ਰੋਬਲਮ ਦਿਨ ਪਰ ਦਿਨ ਵੱਧ ਰਹੀ ਹੈ, ਸਾਡਾ ਖਾਣ ਪਾਨ, ਸਾਡੀ ਡਾਈਟ ਠੀਕ ਨਾ ਹੋਣ ਕਰਕੇ। ਔਰ ਦੂਸਰੀ ਗੱਲ ਆ, ਅਸੀਂ ਡਾਈਟ ਖਾਣੀ ਕੀ ਹੈ, ਇਹ ਸਭ ਤੋਂ ਵੱਡਾ ਸਵਾਲ ਹੈ। ਬਹੁਤ ਸਾਰੀਆਂ ਔਰਤਾਂ ਦੇ ਅੰਦਰ ਇੱਕੋ ਹੀ ਸਵਾਲ ਹੈ ਕਿ ਸਾਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਹੈ, ਕਿਹੜੀ ਨਹੀਂ ਖਾਣੀ ਚਾਹੀਦੀ। 5, 7, 10 ਹਜ਼ਾਰ ਦੀ ਦਵਾਈ ਤਾਂ ਲੇਡੀਜ਼ ਖਾ ਲੈਂਦੀਆਂ ਨੇ, ਪਰ 5-700, 1000 ਰੁਪਈਆ ਡਾਈਟ ਪਲਾਨ ਦੇ ਉੱਤੇ ਖਰਚਾ ਨਹੀਂ ਕਰਦੀਆਂ। ਬਹੁਤ ਸਾਰੀਆਂ ਔਰਤਾਂ ਦੇ ਚਿਹਰੇ ਦੇ ਉੱਤੇ ਛਾਈਆਂ ਨੇ ਸਿਰਫ ਲਕੋਰੀਆ ਕਰਕੇ। ਲਕੋਰੀਆ ਹੋ ਗਿਆ ਤੇ ਚਿਹਰੇ ਤੇ ਛਾਈਆਂ ਇਸ ਤਾਦਾਦ ਨਾਲ ਵੱਧ ਗਈਆਂ। ਸੁੰਦਰ ਲੱਗਣਾ ਹਰੇਕ ਔਰਤ ਚਾਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਜਾ ਕੇ ਇਹ ਕੀ ਕਾਰਨ ਬਣ ਜਾਂਦਾ ਹੈ ਕਿ ਸੁੰਦਰਤਾ ਘਟ ਗਈ ਤੇ ਚਿਹਰੇ ਦੇ ਉੱਤੇ ਛਾਈਆਂ ਬੰਦ ਹੋ ਗਈਆਂ। ਕਿਵੇਂ ਛਾਈਆਂ ਹਟਾਈਆਂ ਜਾ ਸਕਦੀਆਂ, ਕਿਹੜੀਆਂ ਚੀਜ਼ਾਂ ਆਪਾਂ ਖਾਣੀਆਂ ਨੇ, ਕਿਹੜੀਆਂ ਨਹੀਂ ਖਾਣੀਆਂ? ਜਿਨ੍ਹਾਂ ਨੂੰ ਲਕੋਰੀਆ ਲਗਾਤਾਰ ਰਹਿ ਜਾਂਦਾ ਹੈ, ਉਹਨਾਂ ਨੂੰ ਵਜਾਈਨਲ ਇਨਫੈਕਸ਼ਨ ਹੋ ਜਾਂਦੀ ਹੈ, ਔਰਤਾਂ ਦੇ ਅੰਦਰ ਇਚਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ, ਖਾਰਿਸ਼ ਦੀ ਪ੍ਰੋਬਲਮ ਹੋ ਜਾਂਦੀ ਹੈ।
ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪ੍ਰੋਬਲਮ ਨੇ ਵਜਾਈਨਲ ਇਨਫੈਕਸ਼ਨ ਦੇ ਨਾਲ। ਲੇਡੀਜ਼ ਦੇ ਅੰਦਰ ਮੈਂ ਖਾਸ ਕਰਕੇ ਦੇਖਿਆ ਕਿ ਔਰਤਾਂ ਕਦੇ ਵੀ ਬਲੱਡ ਜਾਂ ਯੂਰਿਨ ਦੇ ਟੈਸਟ ਨਹੀਂ ਕਰਾਉਂਦੀਆਂ, ਪਸ ਸੈੱਲ ਦੀ ਮਾਤਰਾ ਵੱਧ ਜਾਂਦੀ ਹੈ। ਜਿਨ੍ਹਾਂ ਔਰਤਾਂ ਦੇ ਅੰਦਰ ESR ਲਗਾਤਾਰ ਵੱਧਦਾ ਹੈ, ਪਸ ਸੈੱਲ ਵੱਧਦੇ ਹੈ, ਉਹਨਾਂ ਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ। ਲਕੋਰੀਏ ਦਾ ਸਹੀ ਟ੍ਰੀਟਮੈਂਟ ਕਿਵੇਂ ਕੀਤਾ ਜਾ ਸਕਦਾ ਹੈ, ਕਿਹੜੀਆਂ ਦਵਾਈਆਂ ਅਸੀਂ ਖਾ ਕੇ ਠੀਕ ਹੋ ਸਕਦੇ ਹਾਂ, ਸਾਰੇ ਤਰ੍ਹਾਂ ਦੇ ਡਾਈਟ ਪਲਾਨ ਲੈ ਕੇ ਜਿਹੜੇ ਲੋਕ ਥੱਕ ਚੁੱਕੇ ਆ, ਇਲਾਜ ਕਰਾ ਕੇ ਥੱਕ ਚੁੱਕੇ ਆ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦੇਣ। JD Ayurveda ਨਾਲ ਜੁੜ ਕੇ ਤੁਸੀਂ ਅੱਛੀ ਸਿਹਤ ਬਣਾ ਸਕਦੇ ਹੋ, ਤੰਦਰੁਸਤ ਜ਼ਿੰਦਗੀ ਜਿਉ ਸਕਦੇ ਹੋ, ਜੀਵਨ ਜਿਉ ਸਕਦੇ ਹੋ। ਹਜ਼ਾਰਾਂ ਮਰੀਜ਼ JD Ayurveda ਤੋਂ ਲਾਹਾ ਲੈ ਚੁੱਕੇ ਆ। ਕੋਸ਼ਿਸ਼ ਹੈ ਸਾਡੀ ਕਿ ਅਸੀਂ ਤੁਹਾਡੇ ਤੁੱਛ ਬੁੱਧੀ ਦੇ ਅਨੁਸਾਰ ਕਿਤੇ ਨਾ ਕਿਤੇ ਕੰਮ ਆ ਸਕੀਏ। ਕੋਸ਼ਿਸ਼ ਕਰਾਂਗੇ ਹੋਰ ਜ਼ਿਆਦਾ ਜਾਣਕਾਰੀ ਦੇਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਲਗਾਤਾਰ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਜਿਹੜੀਆਂ ਔਰਤਾਂ ਦੇ ਅੰਦਰ ਅੱਜ ਲਕੋਰੀਆ, ਵਾਈਟ ਪਦਰ, ਬੈਕ ਪੇਨ, ਜਿਹੜੀਆਂ ਔਰਤਾਂ ਨੂੰ ਲਗਾਤਾਰ ਲਕੋਰੀਆ ਰਹਿ ਜਾਂਦਾ ਹੈ, ਉਹਨਾਂ ਦਾ BP ਘਟਣ ਲੱਗ ਜਾਂਦਾ ਹੈ, ਬੈਕ ਪੇਨ ਹੋਣ ਲੱਗ ਜਾਂਦੀ ਹੈ, ਹੱਥ ਪੈਰ ਸੌਣ ਲੱਗ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਔਰਤਾਂ ਦਾ ਸੁਭਾਅ ਇੰਨਾ ਚਿੜਚਿੜਾਪਨ ਹੋ ਜਾਂਦਾ ਹੈ ਕਿ ਨਿਆਣੇ ਕੁੱਟਣ ਨੂੰ ਜੀ ਕਰਦਾ ਹੈ, ਇੰਨਾ ਗੁੱਸਾ ਉਹਨਾਂ ਦੇ ਅੰਦਰ ਚੜ੍ਹਦਾ ਹੈ, ਪਰ ਇਸ ਗੱਲ ਨੂੰ ਘਰੇ ਸਮਝਾਉਣਾ ਬਹੁਤ ਜ਼ਿਆਦਾ ਔਖਾ ਹੈ। ਮੈਂ ਦੇਖਿਆ ਕਿ ਹਜ਼ਾਰਾਂ ਧੀਆਂ ਭੈਣਾਂ ਨੇ ਜਿਨ੍ਹਾਂ ਦਾ ਸੁਭਾਅ ਬੜਾ ਵਧੀਆ ਸੀਗਾ, ਲੇਕਿਨ ਜਦੋਂ PCOD ਤੇ ਲਕੋਰੀਆ ਹੋ ਗਿਆ, ਉਹ ਇਸ ਤਰ੍ਹਾਂ ਖਤਰਨਾਕ ਸੁਭਾਅ ਬਣ ਗਿਆ ਕਿ ਹੁਣ ਉਹ ਆਪਣੇ ਆਪ ਨੂੰ ਪਛਤਾਉਂਦੀਆਂ ਨੇ ਕਿ ਸਾਡੇ ਸੁਭਾਅ, ਸਾਡੀਆਂ ਗੱਲਾਂ, ਸਾਡੇ ਗੱਲ ਕਰਨ ਦਾ ਤਰੀਕਾ, ਵੇ ਆਫ ਟਾਕਿੰਗ ਇੰਨਾ ਗਲਤ ਹੋ ਗਿਆ। ਜਿਹੜੀਆਂ ਔਰਤਾਂ ਦੇ ਅੰਦਰ ਇਹ ਪ੍ਰੋਬਲਮ ਹੈ, JD Ayurveda ਨਾਲ ਜੁੜ ਕੇ ਆਪਣੀ ਜਾਣਕਾਰੀ ਦਿਓ। ਸਾਰੇ ਤਰ੍ਹਾਂ ਦੇ ਡਿਟੇਲ ਦੇ ਵਿੱਚ ਗੱਲ ਕਰਕੇ ਤੁਸੀਂ ਦਵਾਈ ਘਰ ਬੈਠੇ ਵੀ ਮੰਗਵਾ ਸਕਦੇ ਹੋ, ਨਹੀਂ ਤਾਂ ਸਾਡੀ ਬ੍ਰਾਂਚ ਤੇ ਪਹੁੰਚ ਕੇ ਮਿਲ ਸਕਦੇ ਹੋ। ਧੰਨਵਾਦ।